ਜੀ।
ਸਤਿ ਸ਼੍ਰੀ ਅਕਾਲ ਜੀ। ਹੁਣੇ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਗੁਸਤਾਖੀ ਮਾਫ, ਮੈਨੂੰ ਦੁਬਾਰਾ ਤੋਂ ਲਾਈਵ ਹੋਣਾ ਪਿਆ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ 'ਚ ਜੁਟ ਗਏ ਆ, ਇਹ ਗੱਲ ਦੋ ਤਿੰਨ ਗੱਲਾਂ ਤੋਂ ਸਾਫ਼ ਹੁੰਦੀ ਹੈ। ਗੁਰਪ੍ਰੀਤ ਸਿੰਘ ਭੁੱਲਰ ਨੇ ਹੁਣੇ ਇੱਕ ਚੈਨਲ 'ਚ, ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸੱਦ ਕੇ ਇੱਕ ਵੀਡੀਓ ਰਿਕਾਰਡ ਕੀਤੀ ਹੈ, ਜਿਹਦੇ 'ਚ ਕਹਿ ਰਿਹਾ ਕਿ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਤੇ ਸਿੰਪਥੀ ਲੈਣ ਦਾ ਤਰੀਕਾ ਤਾਂ ਨਹੀਂ ਸੁਖਬੀਰ ਸਿੰਘ ਬਾਦਲ ਦਾ। ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਵਰਦੀ ਇੱਕ ਦਿਨ ਉਤਰ ਜਾਣੀ ਹੈ। ਕਦੇ ਆਪ ਦੀ ਅੱਖਾਂ ਦੇ ਅੰਦਰ, ਆਪ ਦੀ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਗਾ? ਕਿ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ, ਸ੍ਰੀ ਹਰਿਮੰਦਰ ਸਾਹਿਬ 'ਚ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਤੁਹਾਡੀ ਨਲਾਇਕੀ ਕਾਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ, ਤਾਂ ਰੱਬ ਦਾ ਸ਼ੁਕਰ ਹੈ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ। ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਅਰਵਿੰਦ ਕੇਜਰੀਵਾਲ ਸਮਝ ਲਿਆ? ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਸੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ। ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ, ਆਪਣੀ ਨਲਾਇਕੀ, ਆਪਣੀ ਫੇਲੀਅਰ, ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ। ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ? ਤੇ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ, ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੌੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਹੈ, ਮੈਂ ਫੇਰ ਕਰ ਦਿੰਨਾ ਹੁਣੇ। ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਹੈ। ਅੱਜ ਦੇ ਡੀਜੀਪੀ, ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਹੈ ਜਦ ਨਰੈਣ ਸਿੰਘ ਚੌੜਾ ਫੜਿਆ ਗਿਆ 2013 'ਚ ਕਿ ਇਹਦੇ ਹਿੱਟ ਲਿਸਟ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ। ਔਰ ਅੱਜ ਤੁਹਾਡੀ ਨਲਾਇਕੀ, ਤੁਹਾਡਾ ਫੇਲੀਅਰ, ਸ੍ਰੀ ਹਰਿਮੰਦਰ ਸਾਹਿਬ ਗੋਲਡਨ ਟੈਂਪਲ 'ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਤੁਹਾਡੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼। ਕਮਾਲ ਹੋ ਗਈ। ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ। ਹਰਪਾਲ ਸਿੰਘ, ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਾਏ ਸਨ, ਇੱਕ ਏਆਈਜੀ ਜਗਜੀਤ ਵਾਲੀਆ ਕਿੱਥੇ ਸੀ ਭਾਈ?
ਫਿਰ ਤੁਸੀਂ ਇੱਕ ਐਸਪੀ ਹਰਪਾਲ ਸਿੰਘ ਦੀ ਜ਼ਿਕਰ ਕੀਤਾ। ਸਾਧ ਸੰਗਤ ਜੀ, ਮੈਂ ਲੋਕਾਂ ਨੂੰ ਦੱਸਦਾ, ਇਨਵੈਸਟੀਗੇਸ਼ਨ ਤਾਂ ਇਸ ਭੁੱਲਰ ਦੀ ਵੀ ਹੋਣੀ ਚਾਹੀਦੀ, ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰਾਇਣ ਸਿੰਘ ਚੌੜੇ ਨਾਲ ਤਾਂ ਨਹੀਂ ਲਿੰਕ, ਇਹ ਆਪਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰਾਇਣ ਸਿੰਘ ਚੌੜੇ ਦੀ ਤਿਆਰ ਕਰਾਊਗਾ। ਵੇਖੋ, ਆ ਰਿਹਾ ਹਰਪਾਲ ਸਿੰਘ, ਆ ਖੜਾ ਨਰਾਇਣ ਚੌੜਾ, 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ। ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਨੂੰ ਤਾਂ ਲੱਗਦਾ ਤੁਸੀਂ ਵੀ ਸਾਜ਼ਿਸ਼ 'ਚ ਸ਼ਾਮਿਲ ਹੋ ਇਹਦੇ 'ਚ, ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ। ਕੀ ਮਤਲਬ ਸੀ? 3 ਦਸੰਬਰ ਨੂੰ ਨਰਾਇਣ ਸਿੰਘ ਚੌੜੇ ਨੂੰ ਇੱਕ ਐਸਪੀ ਜਿਹਦੀ ਤੁਸੀਂ ਡਿਊਟੀ ਲਾਈ ਹਰਪਾਲ ਸਿੰਘ, ਜਿਹੜਾ ਡੇਰਾ ਬਾਬਾ ਨਾਨਕ ਹਲਕੇ 'ਚ ਜਿਹਦਾ ਪਿੰਡ ਪੈਂਦਾ, ਜਿਹਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੁਹਾਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ? 15 ਮਿੰਟ ਇੱਥੇ ਫਿਰਿਆ, ਐਸਪੀ ਉਹਨੂੰ ਹੱਥ ਮਿਲਾ ਕੇ ਆਇਆ। ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ, ਭੂਆ ਦਾ ਪੁੱਤ ਸੀ, ਕੀ ਰਿਸ਼ਤੇਦਾਰੀ ਸੀ? ਮੈਨੂੰ ਤਾਂ ਲੱਗਦਾ ਇਹ ਸਾਜ਼ਿਸ਼ ਪਿੱਛੇ ਸਾਰਾ ਹੱਥ ਹੀ ਤੁਹਾਡਾ ਕਿ ਕਿਤੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ, ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ। ਕਿਉਂਕਿ ਭਗਵੰਤ ਮਾਨ ਕੱਲ ਕਹਿੰਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ, ਗੁਰੂ ਭਾਵੇਂ ਮਾਫ ਕਰ ਦੇ, ਮਗਰ ਕੀ ਲੋਕ ਕਰਨਗੇ? ਕਿ ਕਿਤੇ ਭਗਵੰਤ ਮਾਨ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰ ਰਿਹਾ। ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟ ਹੀ ਪੰਜਾਬ ਦੇ ਲੋਕਾਂ ਨੂੰ ਹੋ ਜਾਊਗਾ ਕਿ ਪੰਜਾਬ ਪੁਲਿਸ ਦੀ ਕਿਹੋ ਜਿਹੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਇੱਥੇ ਆਹ ਸਾਰੇ ਮਸਲੇ ਨੂੰ, ਘਟਨਾਕ੍ਰਮ ਨੂੰ, ਇਹਨੂੰ ਸਾਜ਼ਿਸ਼ ਕਰਾਰ ਕਰਨ ਲਈ। ਆਹ ਲਓ, ਆਹ ਫੋਟੋ ਹੈ ਜੀ, ਆਹ ਲਓ ਹਰਪਾਲ ਸਿੰਘ ਦੀ, ਆਹ ਨੀਲੀ light blue turban, brown sweater, ਆਹ ਹਰਪਾਲ ਨਰਾਇਣ ਚੌੜਾ ਤੇ ਆਹ ਹਰਪਾਲ ਆ ਹੱਥ ਮਿਲਾਉਂਦਿਆਂ ਦੀ। ਆਹ ਭੁੱਲਰ ਸਾਹਿਬ, ਆਹ ਦੂਜੀ ਫੋਟੋ ਆਹ ਹੱਥ ਮਿਲਾਉਂਦਿਆਂ ਦੀ, ਇੱਥੇ ਸਾਰੇ ਅਫਸਰ ਖੜੇ ਆ, ਗੱਲ ਕਰ ਰਿਹਾ। ਆਹ ਹਰਪਾਲ ਸਿੰਘ ਚੱਲਿਆ ਆਉਂਦਾ ਉਹਨੂੰ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, will you arrest Harpal Singh? ਜਾਂ ਜਿੰਨੀ ਉੱਥੇ ਪੁਲਿਸ ਖੜੀ ਸੀ, ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ, ਕਿਉਂਕਿ ਇਹ ਤੁਹਾਡੀ ਸਾਜ਼ਿਸ਼ 'ਚ ਤੁਹਾਡੇ ਭਾਈਵਾਲ ਨੇ। ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵੀਨ ਕਰੇ ਜਾਂ ਹਾਈ ਕੋਰਟ ਇੰਟਰਵੀਨ ਕਰੇ ਔਰ ਇਹਦੀ ਜਾਂਚ ਹੋਵੇ, ਨਹੀਂ ਤਾਂ ਪੁਲਿਸ ਦਾ, ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ। ਇਹਨਾਂ ਨੇ ਇਹਨੂੰ ਸਾਜ਼ਿਸ਼, ਸਿੰਪਥੀ ਲੈਣ ਦਾ ਤਰੀਕਾ, ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀਵਾਲ ਤੇ, ਤੇ ਭਾਜਪਾ ਜ਼ਿੰਮੇਵਾਰ ਹੈ। ਇੱਥੇ 9 mm ਦਾ ਪਿਸਟਲ ਦਾ ਫਾਇਰ ਹੋ ਰਿਹਾ ਹੈ ਔਰ ਕਹਿ ਰਿਹਾ ਉਹ ਇੰਨਾ ਝੂਠ, ਦੂਜਾ ਝੂਠ ਸੁਣ ਲਓ ਸੱਚ, ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ। ਭਾਈ ਸਾਹਿਬ, ਜਿਹੜਾ ਜਸਬੀਰ ਸਿੰਘ ਆ, ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ? ਭੁੱਲਰ ਸਾਹਿਬ, ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ 'ਚ ਹੈ ਕਿ ਉਹ ਹਰਸਿਮਰਤ ਕੌਰ ਬਾਦਲ ਨਾਲ ਤੈਨਾਤ ਹੈ? ਜੇ ਨਹੀਂ ਤੁਸੀਂ ਵਿਖਾਓਗੇ ਤੇ ਆਰਡਰ ਮੈਂ ਵਿਖਾਊਂਗਾ।
ਤੁਹਾਡੀ ਪੁਲਿਸ ਦਾ ਉਹਦਾ ਨੰਬਰ ਹੋਣਾ ਬੇਸ਼ੱਕ ਅੰਮ੍ਰਿਤਸਰ ਪੁਲਿਸ ਦਾ, ਮਗਰ he is in security detail of Prakash Singh Badal from 2002। ਫਿਰ ਸੁਖਬੀਰ ਸਿੰਘ ਬਾਦਲ ਤੇ ਅੱਜ ਹਰਸਿਮਰਤ ਕੌਰ ਬਾਦਲ ਜੀ ਨਾਲ ਲੱਗਿਆ, ਜਿਹਨੇ ਆਪਦੀ ਜਾਨ ਦੀ ਬਾਜੀ ਖੇਡ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸੁਖਬੀਰ ਜੀ ਨੂੰ ਬਚਾਉਣ ਦਾ ਕੰਮ ਕੀਤਾ। ਔਰ ਤੁਸੀਂ ਐਡੇ ਬੇਸ਼ਰਮ ਹੋ ਕਿ ਆਪਦੀ ਪੁਲਿਸ ਫੇਲਿਅਰ ਨੂੰ, ਨਾਕਾਮੀ ਨੂੰ ਬਚਾਉਣ ਵਾਸਤੇ ਪਹਿਲਾਂ ਉਹਦੇ ਗਲ 'ਚ ਗੂਠ ਦਿੱਤਾ ਕਿ ਯਾਰ, ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਤੈਨੂੰ ਫੋਰਸ ਨਾਲ ਖਲੋਣਾ ਚਾਹੀਦਾ। ਉਹਦੀ ਨਾ ਫਿਕਰ ਕੀਤੀ ਕਿ ਕਿਤੇ ਉਹ ਨਾ ਮਰ ਜਾਂਦਾ। ਉਹ ਸੱਚ ਦੱਸ ਰਿਹਾ, ਉਹ ਇਨਸਾਨੀਅਤ ਦੇ ਤੌਰ ਤੇ ਬੋਲ ਰਿਹਾ, ਉਹ ਗੁਰੂ ਦਾ ਸਿੱਖ ਹੋਣ ਦੇ ਨਾਤੇ ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ, ਤੇ ਤੁਸੀਂ ਇਸ ਨੂੰ ਸਾਜ਼ਿਸ਼ ਇਕਰਾਰ ਕਰ ਰਹੇ ਹੋ। ਮਹਾਰਾਜ ਜੀ, ਇਹ ਸਰਕਾਰ ਲੱਥ ਜਾਣੀ ਹੈ, ਵਰਦੀ ਤੁਹਾਡੀ ਵੀ ਲੱਥ ਜਾਣੀ ਹੈ। ਕਿਹੜੇ ਘਰ ਜਾ ਕੇ ਮੂੰਹ ਵਿਖਾਓਗੇ ਆਪਦਾ? ਐਡਾ ਝੂਠ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਸਿੰਪਥੀ ਲੈਣ ਲਈ ਕੀਤਾ। ਔਰ ਨਰਾਇਣ ਸਿੰਘ ਚੌੜਾ ਜਿਹੜਾ ਇੱਕ ਨੋਨ ਆਈਐਸਆਈ ਦਾ ਏਜੰਟ ਹੈ, ਜਿਹਦੇ ਤੇ 40 ਪਰਚੇ ਜਿਹੜੇ ਪਏ ਸੀ ਪਹਿਲਾਂ, ਤੇ ਫਿਰ ਸ਼੍ਰੋਮਣੀ